ਕਾਰ ਸਵਾਰ ਮਹਿਲਾ ਦੇ ਵੱਲੋਂ 4 ਲੋਕਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਰੇਟਾ ਸਵਾਰ ਇਹ ਮਹਿਲਾ ਸੀ ਜਿਸ ਦੇ ਵੱਲੋਂ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਈ ਜਾ ਰਹੀ ਸੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਮੋਟਰਸਾਈਕਲ ਤੇ ਇੱਕ ਐਕਟਿਵਾ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਕ ਹਾਦਸਾ ਵਾਪਰਦਾ ਜਿਸ ਦੇ ਵਿੱਚ 4 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਮੌਕੇ ਤੇ ਕੀ ਹਾਲਾਤ ਬਣੇ ਹੋਏ ਨੇ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਕਾਰਵਾਈ ਕਰਦਿਆਂ ਮਹਿਲਾ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਤੇ ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਲੁਧਿਆਣਾ ਦੇ ਵਿੱਚ ਇੱਕ ਮਹਿਲਾ ਜਿਹੜੀ ਆ ਉਹ ਗੱਡੀ ਚਲਾ ਰਹੀ ਸੀ, ਗੱਡੀ ਤੇਜ਼ ਰਫ਼ਤਾਰ ਦੇ ਵਿੱਚ ਚਲਾ ਰਹੀ ਸੀ। ਉਸ ਤੋਂ ਬਾਅਦ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਮੋਟਰਸਾਈਕਲ ਤੇ ਐਕਟਿਵਾ ਨੂੰ ਟੱਕਰ ਮਾਰਦੀ ਹੈ, ਜਿਸ ਤੋਂ ਬਾਅਦ 4 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤੇ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਤੇ ਲੋਕਾਂ ਤੋਂ ਸਾਰੀ ਪੁੱਛਤਾਛ ਕਰਨ ਤੋਂ ਬਾਅਦ ਮਹਿਲਾ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ। ਤੇ ਤੁਸੀਂ ਮੌਕੇ ਦੀਆਂ ਤਸਵੀਰਾਂ ਵੇਖ ਰਹੇ ਹੋ, ਕਿਸ ਵੇਲੇ ਦੇ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਉਸ ਵੇਲੇ ਕਿਸ ਤਰੀਕੇ ਦੇ ਹਾਲਾਤ ਬਣ ਜਾਂਦੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ 4 ਲੋਕ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਤੇ ਉੱਥੇ ਹੀ ਐਕਟਿਵਾ ਤੇ ਮੋਟਰਸਾਈਕਲ ਦੀ ਤਸਵੀਰ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਟੱਕਰ ਜਿਹੜੀ ਉਸ ਮਹਿਲਾ ਦੇ ਵੱਲੋਂ ਆਪਣੀ ਕਾਰ ਦੇ ਨਾਲ ਮਾਰੀ ਜਾਂਦੀ ਹੈ ਤੇ ਦੋਵੇਂ ਚੀਜ਼ਾਂ ਪੂਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਉੱਥੇ ਗੱਡੀ ਦਾ ਵੀ ਨੁਕਸਾਨ ਹੋਇਆ ਹੈ।
ਮੈਂ ਤਾਂ ਜੀ ਅੰਦਰ ਬੈਠੀ ਸੀ, ਮੈਨੂੰ ਨਹੀਂ ਪਤਾ, ਲੇਕਿਨ ਉਹ ਸਿੱਧੀ ਗੱਡੀ ਘਸੀਟਦੀ ਆਈ ਹੈ, ਕੁੜੀ ਕੋਲੋਂ ਕੰਟਰੋਲ ਨਹੀਂ ਹੋਈ। ਬਹੁਤ ਤੇਜ਼ ਸੀ, ਬਹੁਤ ਐਕਸਟ੍ਰੀਮ ਤੇਜ਼ ਸੀ ਗੱਡੀ।
ਅੱਛਾ ਜੀ, ਕਿੰਨੇ ਬੱਚੇ, ਕਿੰਨੇ
ਥੱਲੇ ਕਿੰਨੇ ਬੰਦੇ ਆਏ ਨੇ?
ਚਾਰ ਨੂੰ ਸੱਟ ਲੱਗੀ ਸੀ, ਦੋ ਖਤਮ ਹੋ ਗਏ ਨੇ।
ਅੱਛਾ ਜੀ।
ਦੋ ਠੀਕ ਨੇ।
ਜਦੋਂ ਕੁੜੀ ਕੱਲੀ ਹੋਈ ਸੀ, ਬਹੁਤ ਤੇਜ਼ ਗੱਡੀ ਆਉਂਦੀ ਸੀ। ਇਹ ਮੁੰਡੇ ਇੱਧਰੋਂ ਆਉਂਦੇ ਸੀ, ਇਹਦੇ ਦੋਨੇ ਬੱਚਿਆਂ ਦੇ ਵਿੱਚ ਵੱਜੀ ਹੋਈ।
ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਆਂਟੀ?
ਦੋ ਹੀ ਆ ਇਹ, ਇਹੀ ਬੱਚੇ।
ਹੋਰ ਵੀ ਉੱਥੇ ਕਹਿੰਦੇ ਸਕੂਲ ਦੇ ਬੱਚੇ ਵੀ ਖੜੇ ਸੀਗੇ।
ਉਹ ਹੋਏ ਹੁੰਦੇ ਆ, ਅਸੀਂ ਆਹ ਦੇਖੇ ਆ ਜਾਂ ਲੱਤਾਂ ਟੁੱਟ ਗਈਆਂ। ਕਿਹੜੇ ਹਸਪਤਾਲ? ਪੰਚਮ ਹਸਪਤਾਲ ਚ ਗਏ ਆ। ਹਾਂਜੀ।
ਤੇ ਉਹਨਾਂ ਦੀ ਕਿੱਦਾਂ ਦੀ ਸੀ ਤਬੀਅਤ?
ਉਦੋਂ ਲੱਤਾਂ ਟੁੱਟ ਗਈਆਂ।
ਤੇ ਕੁੜੀ ਤੇਜ਼ ਸਪੀਡ ਤੇ ਗੱਡੀ ਲੈ ਕੇ ਆਈ ਸੀ?
ਬਹੁਤ ਤੇਜ਼, ਪੂਰੀ ਤੇਜ਼ ਸੀ। ਸਾਡੇ ਘਰੇ ਖੜਕਾ ਸੁਣਿਆ, ਭੱਜ ਕੇ ਆਏ।
ਕਾਫੀ ਦੂਰੋਂ ਜਾਣੀ ਕਿ ਖੜਕਾ ਸੁਣਿਆ ਤਾਂ ਭੱਜ ਗਏ।
ਬਹੁਤ ਖੜਕਾ ਬਹੁਤ ਹੋਇਆ ਜਦੋਂ ਬਹੁਤ।
यहाँ पे लड़के खड़े थे जी दोनों, तो गाड़ी बड़ी स्पीड से आ रही थी ते बगैर देखे इतनी स्पीड थी कि दोनों इतने ऊपर उठे तो नीचे गिरते ही समय सीरियस हो गए, तो दोनों मेरे हिसाब से डेथ हो गई दोनों की।
ऊंचे से उठे हुए?
कहाँ पे लेके गए?
ये पंचम हॉस्पिटल लेके गए।
क्या नाम है उनका?
एक का नाम ज्ञानेंद्र है, एक का नाम विकास है।
पढ़ते हैं या क्या करते हैं?
पढ़ते थे।
कौन सी क्लास में?
10th कर गए थे, आगे कर रहे थे जी।
ਮਾਮਲਾ ਤਾਂ ਪਤਾ ਨਹੀਂ, ਸੁਣਨ ਚ ਹੀ ਆਇਆ ਜੀ ਲੋਕਾਂ ਤੋਂ, ਅਸੀਂ ਵੀ ਇੱਕ ਸੁਣਨ ਚ ਕਹਿੰਦੇ ਇੱਧਰੋਂ ਗੱਡੀ ਆ ਰਹੀ ਸੀਗੀ ਅੱਗੇ ਸਕੂਟਰ ਵਾਲੀ ਦੁਕਾਨ ਆਈ, ਉੱਤੋਂ ਰਫਤਾਰ ਤੇ ਸੀ ਤੇਜ਼ ਗੱਡੀ ਕਹਿੰਦੇ ਸੁਣਨ ਚ ਆਇਆ, ਤੇ ਉੱਤੋਂ ਬਸ ਉਹ ਗੱਡੀ ਉੱਧਰੋਂ ਮੋਟਰਸਾਈਕਲ ਚੱਕਦੀ ਆਈ ਕੁੜੀ, ਇੱਧਰੋਂ ਮੁੰਡੇ ਜਾ ਰਹੇ ਸੀ ਕੋਈ, ਤੇ ਉਹ ਮੁੰਡਿਆਂ ਨੂੰ ਕਹਿੰਦੇ ਇੱਕਦਮ ਤੇਜ਼ ਤੇ ਸੀ ਕੁੜੀ, ਤੇਜ਼ ਸੀ, ਮੁੰਡੇ ਜਾ ਰਹੇ ਸੀ ਇੱਧਰੋਂ, ਉਹਨੂੰ ਸਾਈਡ ਤੇ ਚੱਕ ਕੇ ਮੁੰਡੇ ਉੱਪਰ ਉੱਡ ਕੇ ਥੱਲੇ ਆ ਕੇ ਡਿੱਗ ਪਏ ਫਟਾਫਟ।
ਜੀ, ਹਾਂਜੀ, ਕਿੰਨੇ ਕੁ ਜਾਣੇ ਫੱਟੜ ਹੋਏ ਆ ਜੀ?
ਫੱਟੜ ਦਾ ਨਹੀਂ ਪਤਾ ਸਰ ਕਿੰਨੇ ਹੋਏ ਆਪਾਂ ਨੂੰ।
ਤੇ ਕੁੜੀ ਹੁਣ ਕਿੱਥੇ ਆ?
ਕੁੜੀ ਤੇ ਪਹਿਲਾਂ ਸਰ ਇੱਥੇ ਅੱਧਾ ਘੰਟਾ ਅੰਦਰ ਸੀਗੀ, ਉਸ ਤੋਂ ਬਾਅਦ ਪੁਲਿਸ ਵਾਲੇ ਆ ਕੇ ਲੈ ਗਏ।
ਆਪੇ ਲੈ।
ਵੀਰ ਜੀ, ਆਪਾਂ ਤਾਂ ਟਾਈਮ ਵੀ ਨਹੀਂ ਪਤਾ ਲੱਗਿਆ। ਅਸੀਂ ਤਾਂ PCR ਤੋਂ ਆਏ ਆ, ਸਾਨੂੰ ਕਾਲ ਗਈ ਕੰਟਰੋਲ ਰੂਮ ਤੋਂ ਕਿ ਉੱਥੇ ਐਕਸੀਡੈਂਟ ਹੋਇਆ। ਉਸੇ ਟਾਈਮ ਲੇਡੀ ਸੀਗੇ, 25 ਸਾਲ ਉਮਰ ਆ ਉਹਨਾਂ ਦੀ।
ਚਲਾਉਣ ਵਾਲੀ ਲੇਡੀਜ਼ ਸੀ ਜਾਂ? ਤੇ ਜਿਹੜੇ ਕੋਈ ਬਚਿਆ ਕੋਈ ਐਕਸੀਡੈਂਟ 'ਚ ਕੋਈ?
ਦੋ ਦੇ ਦੱਸਦੇ ਵੀ ਲੱਤਾਂ ਦੇ ਸੱਟਾਂ ਨੇ। ਦੋ ਦੋ ਦੇ, ਹਾਂਜੀ।
ਉਹ ਤੇ ਸੱਟਾਂ ਲੱਗੀਆਂ? ਕੋਈ ਡੈਡ ਤਾਂ ਨਹੀਂ ਹੋਇਆ ਜੀ?
ਨਹੀਂ, ਡੈਡ ਕੋਈ ਨਹੀਂ ਹੈ ਜੀ,
ਆ ਮਣੀ ਆ ਜਾ।
ਤੇ ਥੱਲੇ ਕਿੰਨੇ ਕੁ ਜਾਣੇ ਆਏ ਆ?
ਸਭ ਠੀਕ ਨੇ। ਥੱਲੇ ਚਾਰ ਜਣੇ ਦੱਸਦੇ, ਦੋ ਦੇ ਘੱਟਾ ਥੋੜੀ ਸੱਟ, ਦੋ ਦੇ ਜ਼ਿਆਦਾ।
ਆ ਯਾਰ, ਜਵੱਦੀ ਸਰਕਾਰੀ ਸਕੂਲ ਪੁੱਛ ਉੱਥੇ ਆ ਜਾ ਸਾਰਾ ਮੀਡੀਆ।
ਤੇ ਉਹ ਚਾਰਾਂ ਨੂੰ ਹੁਣ ਹਸਪੀਟਲ ਭੇਜਿਆ?
ਪੰਜ ਹਸਪੀਟਲ ਉਸੇ ਟਾਈਮ ਭੇਜਤੇ ਜੀ। ਹਾਂਜੀ, ਲੇਡੀ ਵੀ ਠੀਕ ਆ, ਚੌਂਕੀ ਗਏ ਨੇ ਲੈ ਕੇ ਉਹਨਾਂ ਨੂੰ।
ਤੇ ਲੇਡੀਜ਼ ਠੀਕ ਹੈ?
ਇੱਥੇ ਸਰਕਾਰੀ ਸਕੂਲ ਆਇਆ ਜਿਹਨੂੰ ਮਰਜ਼ੀ ਪੁੱਛ, ਸਰਕਾਰੀ ਸਕੂਲ ਤੈਨੂੰ ਪਤਾ ਲੱਗ ਜਾਣਾ ਰੋਡ ਤੇ ਐਕਸੀਡੈਂਟ ਹੋਇਆ।
ਇਹ ਕਿਹੜੀ ਜਗ੍ਹਾ ਪੈਂਦੀ ਹੈ ਸਰ?
ਚੌਂਕੀ ਭਗਤ ਸਿੰਘ ਨਗਰ, ਇਹ ਜਵੱਦੀ ਪਿੰਡ ਆ, ਚੌਂਕੀ ਭਗਤ ਸਿੰਘ ਨਗਰ ਲੈ ਕੇ ਗਏ ਉਹਨਾਂ ਨੂੰ।
ਸਰਕਾਰੀ ਸਕੂਲ ਵਾਲੀ ਗਲੀ 'ਚ। ਉਹ ਯਾਰ ਗਲੀ ਚ ਜਿਹੜੀ ਇਸ ਪੰਚਮ ਦੇ ਨਾਲ ਕਿਹੜੀ ਸੜਕ ਮੁੜਦੀ ਆ ਯਾਰ, ਜਵੱਦੀ
ਨੀਅਰ ਨੇੜੇ ਕੀ ਪੈਂਦਾ ਇਹਦੇ?
ਆ ਸਰਕਾਰੀ ਸਕੂਲ ਚੌਂਕ ਆ, ਸਰਕਾਰੀ ਸਕੂਲ ਦਾ ਚੌਂਕ ਪੈਂਦਾ ਜਵੱਦੀ ਪਿੰਡ।
ਸਰਕਾਰੀ ਸਕੂਲ ਪੁੱਛ ਲੈ ਜਿਹਨੂੰ ਮਰਜ਼ੀ।
ਅੱਜ ਨਾ ਇੱਕ ਕਰੇਟਾ ਗੱਡੀ ਸੀ, ਉਹ ਇੱਧਰੋਂ ਦੁੱਗਰੀ ਸਾਈਡ ਤੋਂ ਆ ਰਹੀ ਸੀ। ਜਵੱਦੀ ਜਿਹੜਾ ਹਾਈ ਸਕੂਲ, ਉਹਦੇ ਲਾਗੇ ਐਕਸੀਡੈਂਟ ਹੋਇਆ। ਉਹਦੇ 'ਚ ਦੋ ਤਿੰਨ ਬੰਦੇ ਇੰਜਰਡ ਹੈ, ਉਹ ਹਜੇ ਹਸਪਤਾਲ ਗਏ ਨੇ, ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆਈ। ਅਤੇ ਬਾਕੀ ਜਦੋਂ ਵੀ ਸਾਨੂੰ ਇੰਟੀਮੇਸ਼ਨ ਮਿਲਦੀ, ਜੋ ਕਾਨੂੰਨ ਹੈ ਉਹਦੇ ਅਨੁਸਾਰ ਕਾਰਵਾਈ ਕਰਾਂਗੇ।